ਤਾਸ਼ਪੁਰ ਦੇ ਨੌਜਵਾਨ ਦੀ ਇਟਲੀ ਵਿੱਚ ਰੋਟਾਵੇਟਰ ਹੇਠਾਂ ਆਉਣ ਨਾਲ ਦਰਦਨਾਕ ਮੌਤ। ਨੇੜਲੇ ਪਿੰਡ ਤਾਸ਼ਪੁਰ ਦੇ ਨੌਜਵਾਨ ਦੀ ਇਟਲੀ ਵਿੱਚ ਰੋਟਾਵੇਟਰ ਹੇਠਾਂ ਆਉਣ ਨਾਲ ਮੌਤ ਹੋ ਜਾਣ ਦੀ ਖਬਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਮਨਜਿੰਦਰ ਸਿੰਘ ਦੇ ਛੋਟੇ ਭਰਾ ਮਨਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਉਨ੍ਹਾਂ ਦਾ ਵੱਡਾ ਭਰਾ ਮਨਜਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ ਰੋਜ਼ੀ ਰੋਟੀ ਕਮਾਉਣ ਲਈ ਸਾਲ ਦੋ ਹਜ਼ਾਰ ਨੌਂ ਵਿੱਚ ਇਟਲੀ ਗਿਆ ਸੀ ਅਤੇ ਪਰਿਵਾਰ ਸਮੇਤ ਇਟਲੀ ਦੇ ਸੂਬੇ ਕੰਪਾਨੀਆ ਦੇ ਸ਼ਹਿਰ ਬੱਤੀਪਾਲੀਆਂ ਵਿੱਚ ਰਹਿ ਰਿਹਾ ਸੀ। ਉਨ੍ਹਾਂ ਦੱਸਿਆ ਕਿ ਮਨਜਿੰਦਰ ਸਿੰਘ ਖੇਤੀ ਦਾ ਕੰਮ ਕਰਦਾ ਸੀ ਅਤੇ ਬੀਤੇ ਦਿਨ ਜਦੋਂ ਉਹ ਨਜ਼ਦੀਕ ਪੈਂਦੇ ਇਲਾਕਾ ਇੰਬੋਲੀ ਦੇ ਕੰਪੋਲੋਗੋ ਵਿਖੇ ਖੇਤ ਵਿੱਚ ਟਰੈਕਟਰ ਨਾਲ ਰੋਟਾਵੇਟਰ ਚਲਾ ਰਿਹਾ ਸੀ ਤਾਂ ਆਖਰੀ ਗੇੜੇ ਵਿੱਚ ਉਸ ਨਾਲ ਇਹ ਘਟਨਾ ਵਾਪਰ ਗਈ। ਉਨ੍ਹਾਂ ਦੱਸਿਆ ਕਿ ਖੇਤ ਦੇ ਮਾਲਕ ਦੇ ਭਰਾ ਨੇ ਅਚਾਨਕ ਦੇਖਿਆ ਕਿ ਟਰੈਕਟਰ ਇੱਕ ਜਗ੍ਹਾ ਖੜ੍ਹਾ ਹੀ ਚੱਲ ਰਿਹਾ ਹੈ ਅਤੇ ਮਨਜਿੰਦਰ ਉੱਥੇ ਮੌਜੂਦ ਨਹੀਂ ਹੈ। ਉਨ੍ਹਾਂ ਤੁਰੰਤ ਸਾਨੂੰ ਫੋਨ ਤੇ ਸੂਚਿਤ ਕੀਤਾ ਤਾਂ ਅਸੀਂ ਵੀ ਚਿੰਤਾ ਵਿੱਚ ਡੁੱਬ ਗਏ। ਜਦੋਂ ਕੁਝ ਦੇਰ ਬਾਅਦ ਮਾਲਕ ਦਾ ਭਰਾ ਟਰੈਕਟਰ ਬੰਦ ਕਰਨ ਗਿਆ ਤਾਂ ਉਨ੍ਹਾਂ ਦੇਖਿਆ ਕਿ ਮਨਜਿੰਦਰ ਰੋਟਾਵੇਟਰ ਵਿੱਚ ਪੂਰੀ ਤਰ੍ਹਾਂ ਕੁਚਲਿਆ ਪਿਆ ਸੀ ਤਾਂ ਸਾਨੂੰ ਪਤਾ ਲੱਗਾ ਕਿ ਮਨਜਿੰਦਰ ਇਸ ਦੁਨੀਆ ਨੂੰ ਛੱਡ ਚੁੱਕਾ ਹੈ। ਮ੍ਰਿਤਕ ਦੇ ਭਰਾ ਮਨਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਿਰ ਇਹ ਹਾਦਸਾ ਕਿੰਜ ਵਾਪਰਿਆ, ਜਿਸ ਕਾਰਨ ਮਨਜਿੰਦਰ ਨੂੰ ਆਪਣੀ ਜਾਨ ਗੁਆਉਣੀ ਪਈ। ਮ੍ਰਿਤਕ ਆਪਣੇ ਪਿੱਛੇ ਪਤਨੀ ਕੁਲਵਿੰਦਰ ਕੌਰ, ਬੇਟੀ ਹਰਮਨਦੀਪ ਕੌਰ ਅਤੇ ਬੇਟਾ ਪ੍ਰਭਦੀਪ ਸਿੰਘ ਨੂੰ ਵਿਲਕਦਾ ਛੱਡ ਗਿਆ ਹੈ। ਇਸ ਨੌਜਵਾਨ ਦੀ ਮੌਤ ਨਾਲ ਜਿੱਥੇ ਉਸ ਦੇ ਮਾਤਾ-ਪਿਤਾ ਸਮੇਤ ਸਾਰਾ ਪਰਿਵਾਰ ਸਦਮੇ ਵਿੱਚ ਹੈ, ਉੱਥੇ ਪੂਰੇ ਪਿੰਡ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਕਪੂਰਥਲਾ ਤੋਂ ਪੱਤਰਕਾਰ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ?
ਜੀ, ਮੇਰਾ ਨਾਮ ਹੈ ਜੀ ਮਨਦੀਪ ਸਿੰਘ ਹੈ ਜੀ, ਤਾਸ਼ਪੁਰ ਤੋਂ ਰਹਿਣ ਵਾਲੇ ਹਾਂ ਤੇ ਬ੍ਰਦਰ ਮੇਰੇ ਨਾਲ ਹੋਈ ਹੈ ਘਟਨਾ। ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ, ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ, ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਵੀ ਕਿਤੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ। ਅਸੀਂ ਫੋਨ ਫਾਨ ਕੀਤਾ ਤੇ ਫੋਨ ਚੱਕਦੇ ਹੀ ਨਹੀਂ ਸੀਗੇ, ਮੈਸੇਜ ਕੀਤੇ, ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆਇਆ। ਉਸ ਤੋਂ ਬਾਅਦ ਆ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ, ਉਹਨਾਂ ਨੂੰ ਵੀ ਸੂਚਨਾ ਤਦ ਤੱਕ ਮਿਲ ਗਈ ਸੀ। ਜਦੋਂ ਬਾਅਦ ਦੇ ਵਿੱਚ ਉਹ ਵੀ ਲੱਭਣ ਤੁਰ ਪਏ ਵੀ ਕਿੱਧਰ ਚਲੇ ਗਿਆ, ਵੀ ਟਰੈਕਟਰ ਚੱਲਦਾ ਹੀ ਛੱਡ ਕੇ। ਉਸ ਤੋਂ ਬਾਅਦ ਆ ਦੋ ਕੁ ਘੰਟੇ ਬਾਅਦ, ਡੇਢ ਦੋ ਘੰਟੇ ਬਾਅਦ ਫਿਰ ਫੋਨ ਆਉਂਦਾ ਵਾ ਵੀ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ, ਉਹਦਾ ਜਿਹੜਾ ਬ੍ਰਦਰ ਗਿਆ ਉੱਥੇ, ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਉਹ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ, ਫਿਰ ਉਹਨੇ ਦੇਖਿਆ ਵੀ ਉਹ ਰੂਟਾਵੇਟਰ ਦੇ ਵਿੱਚ ਆਇਆ ਹੋਇਆ ਸੀ। ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ, ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀਗਾ, ਪੰਜ ਕੁ ਸਾਲ ਹੋ ਗਏ ਬਾਅਦ ਦੇ ਵਿੱਚ, ਦਸ ਪੰਦਰਾਂ ਸਾਲ ਬ੍ਰਦਰ ਨੂੰ ਹੋ ਗਏ। ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਹੈ ਕਿ ਟਰੈਕਟਰ ਚੱਲ ਰਿਹਾ ਸੀ, ਮਾਲਕ ਦੇ ਭਰਾ ਨੇ ਬੰਦ ਕੀਤਾ, ਉਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਇੱਦਾਂ ਹੋ ਕਿੱਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ, ਵੀ ਉਹ ਉਤਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚੱਲਦੇ ਤੋਂ, ਕਿਉਂਕਿ ਸਾਰਾ ਖੱਤਾ ਵਾਹਤਾ ਸੀ, ਇੱਕ ਲਾਸਟ ਰਹਿਲ ਹੀ ਰਹਿੰਦੀ ਸੀਗੀ। ਜਦੋਂ ਉਹ ਆਖਰੀ ਗੇੜਾ ਰਹਿੰਦਾ ਸੀ, ਉਸੇ ਆਖਰੀ ਗੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ। ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ, ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ, ਵੀ ਇੱਦਾਂ ਇੱਦਾਂ ਸਾਰਾ ਹੈਗਾ ਵਾ। ਦੇਖੀਏ ਤੇ ਉਹ ਸਮਝ ਨਹੀਂ ਆਉਂਦੀ, ਫੋਰ ਬਾਈ ਫੋਰ ਟਰੈਕਟਰ ਆ, ਵੀ ਉਹ ਉੱਥੇ ਹੀ ਜਿਹੜੇ ਆ ਉਹ ਟਰੈਕਟਰ ਫਸਿਆ, ਗੇੜੇ ਕੱਢ ਰਿਹਾ ਹੋਏ ਦੇਖਿਆ ਜਿਹੜਾ ਵੀਡੀਓ ਦੇ ਵਿੱਚ, ਜਿੱਦਾਂ ਉਹਨਾਂ ਨੇ ਥਾਂ ਉੱਥੇ ਪੱਟ ਹੋਇਆ ਵਾ। ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ। ਇਸੇ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਅ, ਪੂਰੀ ਤਹਿ ਤੱਕ ਜਾਈਏ ਵੀ ਕਾਰਨ ਕੀ ਹੋਇਆ, ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ। ਫਿਰ ਜਿਹੜੇ ਟਰੈਕਟਰ ਆ ਬਾਹਰਲੇ, ਉਹ ਸੈਂਸਰ ਵਾਲੇ ਆ। ਪਹਿਲਾਂ ਵੀ ਭਰਾ ਨਾਲ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਉਹ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜਾ ਵੀ ਹੋ ਜਾਵੇ ਜਾਂ ਉਤਰ ਵੀ ਜਾਵੇ, ਟਰੈਕਟਰ ਦੇ ਜਿਹੜੇ ਪੀਟੀਓ ਬੰਦ ਹੋ ਜਾਂਦੇ ਆ, ਟਰੈਕਟਰ ਬੰਦ ਹੋ ਜਾਂਦੇ ਆ। ਇਹ ਬੰਦ ਕਿਉਂ ਨਹੀਂ ਹੋਇਆ, ਇਹ ਵੀ ਸਾਡਾ ਸਵਾਲ ਸੀ। ਤੇ ਇਹਦੇ ਸਪਸ਼ਟ ਜਿਹੜੇ ਆ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ। ਤੇ ਫਿਰ ਅਸੀਂ ਗੱਲ ਕੀਤੀ ਸੀ ਵੀ ਵਕੀਲ ਕਰਕੇ ਤੁਸੀਂ ਇਹ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ, ਉਹ ਉਤਰਿਆ ਕਿਉਂ। ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ, ਉਹਦੇ ਵਿੱਚ ਵੀ ਕੁਝ ਨਹੀਂ ਦੱਸਦੇ ਵੀ ਹਲੇ ਪਰਿਵਾਰ ਮੈਂਬਰਾਂ ਨੂੰ ਬੋਡੀ ਵੀ ਨਹੀਂ ਹਲੇ ਦਿਖਾਈ, ਵੀ ਉਹਦੇ ਵਿੱਚ ਕਈ ਪੇਪਰ ਵਰਕ ਹੁੰਦੇ ਨੇ। ਵੀ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਵੀ ਪੁਲਿਸ ਹੀ ਦੱਸੇ ਵੀ ਕਿ- ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ। ਅਸੀਂ ਇਹ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਵੀ ਉਹ ਵੀ ਇਸ ਕੇਸ ਨੂੰ ਡਿਟੇਲ ਨਾਲ ਦੇਖਣ, ਵੀ ਸਹੀ ਕਾਰਨ ਕ- ਪਤਾ ਕਰਕੇ ਸਾਨੂੰ ਐਗਜ਼ੈਕਟ ਦੱਸਣ, ਤਾਂ ਕਿ ਸਾਨੂੰ ਵੀ ਲੱਗੇ ਵੀ ਹਾਂ ਆਹ ਕਾਰਨ ਹੋਇਆ। ਤੇ ਅਸੀਂ ਬਾਬਾ ਸੀਚੇਵਾਲ ਜੀ ਨਾਲ ਵੀ ਮਿਲਾਂਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਵੀ ਵਿੱਚ ਸਾਡੇ ਨਾਲ ਮਦਦ ਕਰਨ, ਵੀ ਜਾ ਕੇ ਉਹ ਪਤਾ ਕਰਕੇ ਇਹਨਾਂ ਨੂੰ ਥੋੜ੍ਹਾ ਪ੍ਰੈਸ਼ਰਾਈਜ਼ ਕਰਕੇ ਵੀ ਇਸ ਕੇਸ ਦੀ ਡਿਟੇਲ ਪਤਾ ਕਰਨ, ਤਾਂ ਕਿ ਸਾਨੂੰ ਐਗਜ਼ੈਕਟ ਕਾਰਨ ਲੱਗੇ, ਕਿਉਂਕਿ ਇਹ ਸਾਡੇ ਹੀ ਸੋਚਣੀ ਹੈ ਕਿ ਇਸ ਤਰੀਕੇ ਨਾਲ ਹੋਇਆ ਹੋਏਗਾ ਕਿ ਉਹ ਚੱਲਦੇ 'ਚ ਉਤਰਨ ਲੱਗਾ ਹੋਏਗਾ ਜਾਂ ਫਿਰ ਕੋਈ ਬੇਹੋਸ਼ ਹੋ ਕੇ ਡਿੱਗ ਗਿਆ ਹੋਏਗਾ। ਐਗਜ਼ੈਕਟ ਹਾਲੇ ਤੱਕ ਪਤਾ ਨਹੀਂ ਲੱਗਾ। ਉਹਨਾਂ ਬਾਰੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਪਤਾ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਹ ਕਿਹੜੇ ਸੰਨ ਦੇ ਵਿੱਚ ਇੱਥੋਂ ਗਏ ਸੀ, ਕਿਹੜੇ ਮੁਲਕ ਦੇ ਕਿਹੜੇ ਸ਼ਹਿਰ 'ਚ ਰਹਿੰਦੇ ਸੀ?
ਇਹਨਾਂ ਨੂੰ ਲਗਭਗ ਪੰਦਰਾਂ ਕੁ ਸਾਲ ਹੋ ਗਿਆ। ਅਹ ਇਹ ਦੋ ਹਜ਼ਾਰ ਮੈਨੂੰ ਲੱਗਦਾ ਕਿ ਚੌਦਾਂ ਦੇ ਦਸ ਦੇ ਕਰੀਬ ਅਹ ਗਏ ਸੀਗੇ। ਇਹ ਇਹ ਕਾਫੀ ਪੰਦਰਾਂ ਕੁ ਸਾਲ ਹੋ ਗਏ ਨੇ। ਪੰਜ ਸਾਲ ਬਾਅਦ ਦੇ ਵਿੱਚ ਪਰਿਵਾਰ ਦਾ ਅ, ਬਣਿਆ ਬਾਹਰ ਦਾ, ਤੇ ਫਿਰ ਪੰਜ ਕੁ ਸਾਲ ਪਰਿਵਾਰ ਨੂੰ ਵੀ ਹੋ ਗਿਆ ਗਿਆ ਨਾਲ।
ਤੁਸੀਂ ਕਿਹੜੇ ਸ਼ਹਿਰ ਰਹਿੰਦੇ ਸੀਗੇ?
ਇਹ ਅ, ਬੱਤੀ ਬਾਲੀਆ ਸ਼ਹਿਰ ਆ ਅ, ਰੋਮਾ ਦਾ, ਉਹਦੇ ਵਿੱਚ ਇੱਕ ਟਾਪੂ ਜਿਹਾ ਇੱਕ ਇਟਲੀ ਦਾ, ਪਹਾੜੀ ਏਰੀਆ ਜਿਹਾ।
ਆਖਰੀ ਵਾਰ ਕਦੋਂ ਗੱਲ ਹੋਈ ਤੁਹਾਡੇ ਨਾਲ?
ਆਖਰੀ ਵਾਰ ਗੱਲ ਹੋਈ ਸੀ ਦਸ ਕੁ ਦਿਨ ਪਹਿਲਾਂ, ਅ, ਦੀਵਾਲੀ ਤੋਂ ਥੋੜਾ ਚਿਰ ਪਹਿਲਾਂ ਹੋਇਆ ਸੀ। ਉਦੋਂ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਕੋਈ ਇਦਾਂ ਨਹੀਂ ਸੀ। ਕਹਿੰਦੇ ਸੀ ਵੀ ਆ ਜਾਣਾ ਮੈਂ ਦਸੰਬਰ ਦੇ ਵਿੱਚ, ਵੀ ਆਪਾਂ ਵੀ ਫਿਰ ਦੇਖਦੇ ਹਾਂ, ਕਹਿੰਦੇ ਇੱਥੇ ਖੇਤੀਬਾੜੀ ਸ਼ੁਰੂ ਕਰਾਂਗੇ, ਵੀ ਆਪਾਂ ਇੱਥੇ ਵੀ ਕਰ ਸਕਦੇ ਹਾਂ ਵਧੀਆ। ਇਦਾਂ ਦੀਆਂ ਬੜੀਆਂ ਸੋਹਣੀਆਂ ਗੱਲਾਂ ਕਰਦੇ।